ਅਜਨਾਲਾ ਦੇ ਪਿੰਡ ਦਿਆਲ ਭੱਟੀ ਤੋਂ ਵੱਡੀ ਖਬਰ ਸਾਹਮਣੇ ਆਈ, ਨਵ-ਵਿਆਹੁਤਾ ਦੀ ਮੌਤ ਹੋ ਗਈ ਹੈ। ਮ੍ਰਿ/ਤਕ ਕੁੜੀ ਦੇ ਮਾਪਿਆਂ ਦਾ ਇਲਜ਼ਾਮ ਹੈ ਕਿ ਸਹੁਰਾ ਪਰਿਵਾਰ ਨੇ ਜਿਹੜਾ ਹੈ ਸਹੁਰਾ ਪਰਿਵਾਰ ਤੇ ਢਾਹ ਦੇ ਮਾਰਨ ਦੇ ਇਲਜ਼ਾਮ ਲਗਾਏ ਨੇ। ਲੜਕੀ ਦੇ ਗਲੇ ਤੇ ਫਾਹੇ ਦੇ ਨਿਸ਼ਾਨ ਨੇ ਤੇ ਮਾਪਿਆਂ ਦੀ ਸ਼ਿਕਾਇਤ ਤੇ ਪਤੀ, ਸੱਸ ਅਤੇ ਨਨਾਣ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਨਵ-ਵਿਆਹੁਤਾ ਦੀ ਮੌਤ ਹੋਈ ਹੈ, ਮਾਪਿਆਂ ਦੀ ਸ਼ਿਕਾਇਤ ਤੇ ਪਤੀ, ਸੱਸ ਤੇ ਨਨਾਣ ਦੇ ਖਿਲਾਫ ਜਿਹੜਾ ਹੈ ਮਾਮਲਾ ਦਰਜ ਕੀਤਾ ਗਿਆ ਹੈ। ਸਹੁਰੇ ਪਰਿਵਾਰ ਤੇ ਫਾਹਾ ਲਾ ਕੇ ਮਾਰਨ ਦੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕ ਬਾਲਾ ਪਿੰਡ ਆ ਮੇਰਾ।
ਕੀ ਗੱਲ ਹੋਈ ਹੈ ਸਾਰੀ?
ਪਤਾ ਨਹੀਂ, ਮੈਂ ਤੇ ਜੇ ਹੁਣੇ 10-15 ਮਿੰਟ ਹੋਏ ਆ, ਦੋਹਾ ਕਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ, ਤੁਸੀਂ ਛੇਤੀ ਆ ਜਾਓ। ਤੇ ਮੈਨੂੰ ਤੇ ਹੁਣ ਆਇਆ, ਇਹਨਾਂ ਦੱਸਿਆ ਵੀ ਉਹ
ਕਿੱਦਾਂ ਕੀ ਲੱਗਾ, ਕਿੱਦਾਂ ਹੋਈ ਹੈ ਡੈਥ, ਦੇਖਿਆ ਤੁਸੀਂ?
ਅਜੇ ਤੀਕਾ ਵੇਖਿਆ ਨਹੀਂ, ਦੱਸਦੇ ਕਹਿੰਦੇ ਉਹ ਉਹਨਾਂ ਫਾਹ ਦੇ ਕੇ ਮਾਰੀ ਕਹਿੰਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਇਨਸਾਫ ਦੀ।
ਮੇਰਾ ਨਾਮ ਲਖਵਿੰਦਰ ਕੌਰ ਹੈ।
ਤੇ ਜਿਹਦੀ ਡੈਥ ਹੋਈ ਲੜਕੀ ਦਾ ਕੀ ਨਾਮ ਸੀ?
ਉਹਦਾ ਨਾਮ ਰਮਨਦੀਪ ਕੌਰ।
ਕੀ ਲੱਗਦੀ ਤੁਹਾਡੀ?
ਭਣੇਵੀਂ ਜੇ।
ਅੱਛਾ, ਕੀ ਗੱਲ ਹੋਈ ਹੈ ਸਰ?
ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ, ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ, ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ, ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਧੀ ਦੀ ਆਹ ਹਾਲਤ ਹੋ ਗਈ। ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ, ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਆਹ ਹਾਲਤ ਗੁਜ਼ਰ ਗਈ ਹੈ।
ਕੀ ਗੱਲ ਹੋਈ ਹੈ, ਲੜਕੀ ਦੀ ਡੈਥ ਹੋ ਗਈ ਹੈ?
ਹਾਂਜੀ।
ਕੀ ਲੱਗਦਾ, ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ?
ਨਹੀਂ ਸਰ, ਉਹਦੀ ਜਿਹੜੀ ਸੱਸ ਤੇ ਨਨਾਣ ਸੀ, ਉਹ ਨੁਕਤਾਚੀਨੀ ਕਰਦੀਆਂ ਸੀ, ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ, ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
2 ਮਹੀਨੇ ਹੋ ਗਏ ਜੀ।
ਅੱਛਾ ਜੀ।
24 ਜਨਵਰੀ ਨੂੰ ਉਹਦੀ।
ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ?
ਨਹੀਂ ਸਰ, ਇਹੋ ਜਿਹੀ ਕੋਈ ਮੰਗ ਨਹੀਂ।
ਅੱਛਾ ਜੀ।
ਹਾਂਜੀ।
ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਤੇ ਇਹ ਵੀ ਸਾਡੀ ਬੱਚੀ ਵੇਖੋ, ਉਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ, ਵੀ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਏਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ।
ਠੀਕ ਹੈ।
ਲੜਕੀ ਨੇ ਜਿਹੜਾ ਵਾ ਫਾਹਾ ਦਿੱਤਾ ਗਿਆ।
ਇਹ ਕੱਲ ਇੱਕ ਮੈਸੇਜ ਆਇਆ ਸੀਗਾ ਸੀ ਜੋਨ ਹਸਪੀਟਲ ਤੋਂ ਕਿ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ, ਜਿਹਨੇ ਫਾਹਾ ਲੈ ਲਿਆ ਤੇ ਜੇਰੇ ਇਲਾਜ ਹਸਪੀਟਲ ਵਿੱਚ। ਤੇ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਬਰੋਡ ਡੈਡ ਹੋ ਚੁੱਕੀ ਸੀ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ। ਲੜਕੇ ਮਨਮੋਹਨਦੀਪ ਸਿੰਘ, ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ।
ਗ੍ਰਿਫਤਾਰੀ ਸਰ ਕਿਸੇ ਦੀ ਪਈ ਹੈ ਜੀ ਲੜਕੇ ਦੀ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਪਈ, ਅੱਜ ਪੋਸਟਮਾਰਟਮ ਕਰਾਉਣ ਲੱਗੇ ਆ, ਬਾਅਦ ਪੋਸਟਮਾਰਟਮ ਦਾ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ?
ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰੇਲੂ ਕਲੇਸ਼ ਰਹਿੰਦਾ ਸੀਗਾ, ਘਰੇਲੂ ਕਲੇਸ਼ ਤੋਂ ਤੰਗ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕਦਮ ਚੁੱਕਿਆ, ਜਿਹਨਾਂ ਦੀ ਮੌਤ ਹੋ ਗਈ।
ਜਿਹੜਾ ਲੜਕਾ, ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਹੈ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟਨਾ ਨੂੰ?
ਨਹੀਂ, ਅਜੇ ਅਰੈਸਟ ਨਹੀਂ ਕੀਤਾ ਜੀ, ਆਪਾਂ ਅਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ।
ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਇਹ ਚੀਜ਼ ਮੰਨੀ ਹੈ।
ਨਹੀਂ, ਇਹ ਅਜੇ ਨਹੀਂ, ਆਪਾਂ ਜਿੰਨ ਤੱਕ ਅਰੈਸਟ ਨਹੀਂ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ। ਅਰੈਸਟ ਕਰਨ ਤੋਂ।